ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਸਭ ਤੋਂ ਪਹਿਲਾਂ ਸੰਵਿਧਾਨ ਦਿਵਸ ਦੀਆਂ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਭਾਰਤ ਵਿੱਚ ਹਰ ਸਾਲ ਛੱਬੀ ਨਵੰਬਰ ਨੂੰ ਭਾਰਤ ਦੇ ਸੰਵਿਧਾਨ ਨੂੰ ਅਪਣਾਉਣ ਦੇ ਇਵਜ਼ ਦੇ ਵਿੱਚ ਯਾਦ ਕੀਤਾ ਜਾਂਦਾ ਹੈ ਔਰ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਭਾਰਤ ਦੀ ਸੰਵਿਧਾਨ ਸਭਾ ਨੇ ਭਾਰਤ ਦੇ ਸੰਵਿਧਾਨ ਨੂੰ ਅਪਣਾਇਆ ਸੀ ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀ। ਇਸ ਪੂਰੀ ਵਿਸ਼ੇ ਨੂੰ ਲੈ ਕੇ ਗੱਲਬਾਤ ਲਈ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ। ਅੱਜ ਦੇ ਦਿਨ ਨੂੰ ਲੈ ਕੇ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਸੋ ਸੋ
ਜੱਸਲ ਸਾਹਿਬ, ਸਭ ਤੋਂ ਪਹਿਲਾਂ ਸੰਵਿਧਾਨ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਚਾਹੁੰਦਾ ਕਿ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਕੀਤੀ ਜਾਵੇ ਕਿ ਅੱਜ ਦੇ ਦਿਨ ਕੀ ਭਾਰਤ ਦੀ ਜਿਹੜੀ ਕਹਿ ਸਕਦੇ ਹਾਂ ਕਿ ਭਾਰਤ ਦੀ ਵਿਧਾਨ ਸੰਵਿਧਾਨ ਸਭਾ ਹੈ, ਉਸਨੇ ਅਪਣਾਇਆ ਸੀ ਤੇ ਲਾਗੂ ਫਿਰ ਉਸ ਤੋਂ ਬਾਅਦ ਡੇਢ ਦੋ ਸਾਲ ਬਾਅਦ ਕੀਤਾ ਗਿਆ।
ਸਭ ਤੋਂ ਪਹਿਲਾਂ POSU-NAMA ਦੇ ਦਰਸ਼ਕਾਂ ਨੂੰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਜਿਹੜਾ ਦਿਨ ਹੈ, ਜਿਹਨੂੰ ਅਸੀਂ ਅੱਜ ਕਨਸਟੀਟਿਊਸ਼ਨ ਡੇ ਕਹਿ ਰਹੇ ਹਾਂ, ਇਹ ਸਭ ਤੋਂ ਪਹਿਲਾਂ ਜਦੋਂ ਇਹਨੂੰ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਇਹੋ ਲਾ ਡੇ ਦੇ ਤੌਰ ਤੇ ਇਹਨੂੰ ਯਾਦ ਕੀਤਾ ਜਾਂਦਾ ਸੀ।
ਜੀ।
ਤੇ ਛੱਬੀ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਡਾਕਟਰ ਸਾਹਿਬ ਦੀ ਐਨੀਵਰਸਰੀ ਦੇ ਉੱਤੇ ਹੋਣ ਕਰਕੇ, ਇੱਕ ਸੌ ਪੱਚੀਵੀਂ ਐਨੀਵਰਸਰੀ ਹੋਣ ਕਰਕੇ ਇਹਨੂੰ ਫਿਰ ਕਨਸਟੀਟਿਊਸ਼ਨ ਡੇ ਤੇ ਕਹਿਣਾ ਸ਼ੁਰੂ ਕੀਤਾ ਦੋ ਹਜ਼ਾਰ ਪੰਦਰਾਂ ਦੇ ਵਿੱਚ।
ਜੀ।
ਮੇਨ ਹੈ ਕਿ ਡਾਕਟਰ ਸਾਹਿਬ ਨੂੰ ਉਨੱਤੀ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਦਾ ਸੰਵਿਧਾਨ ਲਿਖਣ ਦਾ ਡਰਾਫਟਿੰਗ ਕਮੇਟੀ ਦਾ ਚੇਅਰਮੈਨ ਲਾਇਆ ਗਿਆ ਨਿਯੁਕਤ ਕੀਤਾ ਗਿਆ, ਜਿਨ੍ਹਾਂ ਨੇ ਆਪਣੀ ਅਣਥੱਕ ਮਿਹਨਤ ਸਦਕਾ, ਜਿਹੜੇ ਕਿ ਹੋਰ ਮੈਂਬਰ ਸੀਗੇ, ਕੋਈ ਛੁੱਟੀ ਚਲੇ ਗਏ, ਕੋਈ ਬਿਮਾਰ ਹੋ ਗਿਆ, ਕਿਸੇ ਨੇ ਪਾਰਟਿਸਿਪੇਟ ਨਹੀਂ ਕੀਤਾ, ਲੇਕਿਨ ਇਹਨਾਂ ਨੇ, ਬਾਬਾ ਸਾਹਿਬ ਨੇ ਆਪਣੇ ਤਨਦੇਹੀ ਨਾਲ ਕਿ ਦੇਸ਼ ਸਾਡੇ ਨੂੰ ਆਜ਼ਾਦੀ ਮਿਲੀ ਹੈ ਤੇ ਇਹਦਾ ਸੰਵਿਧਾਨ ਸਭ ਤੋਂ ਵਧੀਆ ਹੋਣਾ ਚਾਹੀਦਾ, ਉਹਨਾਂ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ।
ਜੀ, ਜੀ
ਉਹ ਗੱਲ ਵੱਖਰੀ ਹੈ ਕਿ ਕਈ ਸਮਝੌਤੇ ਵੀ ਕਰਨੇ ਪੈ ਗਏ ਕਿ ਜਦੋਂ ਉਹਨਾਂ ਨੇ ਜੋ ਚਾਹੁੰਦੇ ਸੀ ਕੁਛ ਨਹੀਂ ਵੀ ਕਰ ਸਕੇ ਪਰ ਫਿਰ ਵੀ ਇਹ ਭਾਰਤ ਦਾ ਜਿਹੜਾ ਸੰਵਿਧਾਨ ਆ, ਇਹ ਵਰਲਡ ਦਾ ਸਭ ਤੋਂ ਲੌਂਗੈਸਟ ਕਨਸਟੀਟਿਊਸ਼ਨ ਅਸੀਂ ਕਹਿ ਸਕਦੇ ਹਾਂ।
ਜੀ, ਜੀ ਬਿਲਕੁਲ।
ਜਿਹਦੇ ਵਿੱਚ ਤਿੰਨ ਸੌ ਪਚਾਨਵੇਂ ਆਰਟੀਕਲ ਉਸ ਵੇਲੇ ਦਰਜ ਕੀਤੇ ਗਏ ਸੀ ਤੇ ਉਸ ਤੋਂ ਬਾਅਦ ਤਾਂ ਚਲੋ ਕਈ ਕੁਛ ਹੀ ਹੁੰਦਾ ਰਿਹਾ, ਕਿਉਂਕਿ ਇਹਦੇ ਨਾਲ ਇੱਕ ਦੇਸ਼ ਨੂੰ ਜਿਹੜਾ ਡੈਮੋਕ੍ਰੈਟਿਕ ਜਾਂ ਅਸੀਂ ਰਿਪਬਲਿਕ ਇੰਡੀਆ ਨੂੰ ਕਹਿਣਾ ਸ਼ੁਰੂ ਕੀਤਾ, ਜਦੋਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਕਹਿਣ ਦਾ ਮਤਲਬ ਸਿਰਫ ਆਪਾਂ ਤਿੰਨ ਕੁ ਮਹੀਨੇ ਬਾਅਦ ਇਹਨੂੰ ਫਿਰ ਲਾਗੂ ਕਰ ਦਿੱਤਾ ਗਿਆ, ਕਿਉਂਕਿ ਛੱਬੀ ਨਵੰਬਰ ਨੂੰ ਕੰਪਲੀਟ ਹੋਇਆ ਸੀ ਤੇ ਉੱਨੀ ਸੌ ਉਣੰਜਾ ਨੂੰ, ਔਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਹਨਾਂ ਨੂੰ ਭਾਰਤ ਦੇ ਵਿੱਚ ਲਾਗੂ ਕਰ ਦਿੱਤਾ ਗਿਆ।
ਜੀ ਹੂੰ
ਹੁਣ ਬਾਬਾ ਸਾਹਿਬ ਨੇ ਜਿਹੜਾ ਇਹਦੇ ਵਿੱਚ ਮੇਨ ਗਰੰਟੀ ਸੀਗੀ, ਉਹ ਗਰੰਟੀ ਸੀਗੀ ਕਿ ਇਹ ਇਨਸਾਫ ਪਸੰਦ ਹੋਊਗਾ ਆਜ਼ਾਦੀ ਹੋਊਗੀ ਹਰ ਇੱਕ ਨੂੰ।
ਜੀ,
ਆਜ਼ਾਦੀ ਮਤਲਬ ਜੇ ਇੱਥੇ ਮੈਨੂੰ ਬੋਲਣ ਦੀ ਮੈਨੂੰ ਆਜ਼ਾਦੀ ਹੈ, ਉੱਥੇ ਮੈਂ ਦੂਸਰੇ ਦੀ ਆਜ਼ਾਦੀ ਨੂੰ ਖੰਡਿਤ ਵੀ ਨਾ ਕਰਾਂ। ਨਾਲ ਦੀ ਨਾਲ ਇਕੁਐਲਿਟੀ ਸੀਗੀ ਕਿ ਐਸੇ ਬਰਾਬਰਤਾ ਆ, ਸਾਡੇ ਨੂੰ ਹਰ ਇੱਕ ਨੂੰ ਬਰਾਬਰਤਾ ਹੋਣੀ ਚਾਹੀਦੀ ਹੈ, ਸਮਾਨਤਾ ਹੋਣੀ ਚਾਹੀਦੀ ਹੈ। ਫਿਰ ਭਾਈਚਾਰਾ ਸੀਗਾ।
ਹੂੰ
ਹੁਣ ਦੇਖਣ ਵਾਲੀ ਗੱਲ ਹੈ ਕਿ ਬਾਬਾ ਸਾਹਿਬ ਨੇ ਜਦੋਂ ਇਹ ਗੱਲ ਕਹੀ ਕਿ ਜੇਕਰ ਸੰਵਿਧਾਨ ਨੂੰ ਮੰਨਣ ਵਾਲੇ, ਸੰਵਿਧਾਨ ਨੂੰ ਚਲਾਉਣ ਵਾਲੇ ਦੀ ਨੀਅਤ ਠੀਕ ਹੋਈ ਤੇ ਇਹ ਸੰਵਿਧਾਨ ਮਾੜਾ ਵੀ ਜਿਹੜਾ ਚੰਗਾ ਸਿੱਧ ਹੋ ਸਕਦਾ।
ਕਿਆ ਬਾਤ ਹੈ।
ਪਰ ਜੇਕਰ ਨੀਅਤ ਚਲਾਉਣ ਵਾਲਿਆਂ ਦੀ ਦੇਸ਼ ਨੂੰ ਮਾੜੀ ਹੋਈ ਤੇ ਸੰਵਿਧਾਨ ਚੰਗਾ ਵੀ ਮਾੜਾ ਹੋ ਸਕਦਾ।
ਹੂੰ ਬਿਲਕੁਲ।
ਅੱਜ ਸਾਨੂੰ ਹੁਣ ਦੇਖਣ ਦੀ ਲੋੜ ਹੈ ਕਿ ਸਾਡੇ ਦੇਸ਼ ਦੇ ਵਿੱਚ ਜਿਨ੍ਹਾਂ ਨੇ ਸੰਵਿਧਾਨ ਦੀ ਰਾਖੀ ਕਰਨੀ ਸੀ, ਉਹ ਜਿਹੜੀਆਂ ਅਦਾਲਤਾਂ ਆ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਕਿ ਕੀ ਕਿਤੇ ਕੁਰਸੀ ਦੀ ਖਾਤਰ ਸੰਵਿਧਾਨ ਨੂੰ ਠੇਸ ਤਾਂ ਨਹੀਂ ਪਹੁੰਚ ਰਹੀ
ਜੀ,
ਸੰਵਿਧਾਨ ਦੇ ਲਾ ਦੀ ਉਲੰਘਣਾ ਤਾਂ ਨਹੀਂ ਹੋ ਰਹੀ, ਕੋਈ ਆਪਣੇ ਰਾਜ ਨੂੰ ਚਲਾਉਣ ਦੀ ਖਾਤਰ ਲੋਕਾਂ ਦੇ ਉੱਤੇ ਕੋਈ ਜ਼ੁਲਮ ਤਾਂ ਨਹੀਂ ਢਾਹ ਰਿਹਾ ਕੀ ਜਿਹੜੇ ਲੋਕ ਇੱਥੇ ਦੇ ਵਸਿੰਦੇ ਆ, ਉਹਨਾਂ ਦੇ ਜਿਹੜੇ ਕਨਸਟੀਟਿਊਸ਼ਨਲ ਹੱਕ ਆ, ਕੀ ਉਹਨਾਂ ਨੂੰ ਮਿਲ ਰਹੇ ਆ?
ਜੀ,
ਕੀ ਜਿਹੜੇ ਲੋਕ ਆ ਜਿਨ੍ਹਾਂ ਦਾ ਦੇਸ਼ ਦੇ ਵਿੱਚ ਅਧਿਕਾਰ ਬਣਦਾ ਕਿ ਹੈਲਥ ਔਰ ਐਜੂਕੇਸ਼ਨ ਉਹਨਾਂ ਦਾ ਜਿਹੜਾ ਫੰਡਾਮੈਂਟਲ ਰਾਈਟ ਆ, ਕੀ ਸਰਕਾਰਾਂ ਉਹ ਲੋਕਾਂ ਨੂੰ ਦੇ ਰਹੀਆਂ?
ਜੀ।
ਇਹ ਜਿਹੜੀਆਂ ਸਾਰੀਆਂ ਚੀਜ਼ਾਂ ਲੋਕਾਂ ਤੱਕ ਪਹੁੰਚਣੀਆਂ ਸੀਗੀਆਂ, ਇਹਦੇ ਲਈ ਬਾਬਾ ਸਾਹਿਬ ਵੱਲੋਂ ਸੁਪਰੀਮ ਕੋਰਟ ਦਾ ਇਸੇ ਕਰਕੇ ਗਠਨ ਕੀਤਾ ਗਿਆ ਸੀਗਾ।
ਹੂੰ
ਹੁਣ ਦੇਖਣ ਵਾਲੀ ਗੱਲ ਆ ਕਿ ਜੇਕਰ ਅਸੀਂ ਕੋਈ ਵੀ ਅਧਿਕਾਰੀ ਜਾਂ ਅਫਸਰ ਜਾਂ ਜੱਜ, ਉਹ ਜਿਹੜਾ ਅਧਿਕਾਰੀ ਹੈ ਉਹਦੇ ਕੋਲ ਵੀ ਕੁਛ ਨਾ ਕੁਛ ਲਾ ਦੇ ਮੁਤਾਬਕ ਉਹਨੇ ਕੰਮ ਕਰਨਾ, ਜਿਹੜਾ ਜੱਜ ਆ ਉਹਨੇ ਵੀ ਕਾਨੂੰਨ ਦੇ ਮੁਤਾਬਕ ਕੰਮ ਕਰਨਾ, ਪਰ ਜਿਸ ਕਾਨੂੰਨ ਦੇ ਤਹਿਤ ਉਹ ਫੈਸਲਾ ਦੇ ਰਿਹਾ, ਉਹ ਦੇਖਣ ਵਾਲੀ ਗੱਲ ਆ ਕਿ ਉਹ ਕਿਸੇ ਹਿੱਤ ਦੇ ਵਿੱਚ ਆਪਣੇ ਨਿੱਜੀ ਸਵਾਰਥ ਨੂੰ ਮੁੱਖ ਰੱਖ ਕੇ ਤਾਂ ਨਹੀਂ ਦੇ ਰਿਹਾ।
ਹੂੰ ਜੀ ਬਿਲਕੁਲ।
ਜੇਕਰ ਉਹ ਨਿੱਜੀ ਸਵਾਰਥ ਨੂੰ ਮੁੱਖ ਰੱਖ ਕੇ ਦੇ ਰਿਹਾ ਤੇ ਉਹ ਸੰਵਿਧਾਨ ਜਿਹੜੀ ਬਾਬਾ ਸਾਹਿਬ ਨੇ ਗੱਲ ਕਹੀ ਸੀ ਕਿ ਚਲਾਉਣ ਵਾਲਿਆਂ ਦੀ ਨੀਅਤ ਮਾੜੀ ਹੋਈ ਤੇ ਚੰਗਾ ਸੰਵਿਧਾਨ ਵੀ ਮਾੜਾ ਸਿੱਧ ਹੋ ਸਕਦਾ।
ਕਿਆ ਬਾਤ ਹੈ।
ਹੁਣ ਜੇਕਰ ਇੱਕ ਜਿਹੜਾ ਭਾਰਤ ਦਾ ਚੀਫ ਜਸਟਿਸ ਆਫ ਇੰਡੀਆ ਹੋਵੇ ਔਰ ਜਿਹਦੇ ਕੋਲੋਂ ਸਾਰੀ ਸਰਕਾਰ ਮਾਈ ਲਾਰਡ ਮਾਈ ਲਾਰਡ ਕਰਦੀ ਹੋਵੇ ਭਾਰਤ ਦੀ ਤੇ ਉਹ ਮੁੜ ਕੇ ਇੱਕ ਕਿਸੇ ਵੀ ਫੈਸਲੇ ਨੂੰ ਆਪਣੇ ਉਸ ਹਿਸਾਬ ਨਾਲ ਦੇ ਦੇਵੇ ਕਿ ਮੈਂ ਰਾਜ ਸਭਾ ਦਾ ਮੈਂਬਰ ਬਣਨਾ ਜਾਂ ਮੈਂ ਕੁਛ ਕਿਸੇ ਲਾਲਚ ਬਸ ਕਿਸੇ ਹੋਰ ਆਰਗੇਨਾਈਜੇਸ਼ਨ ਦਾ ਮੈਨੂੰ ਚੇਅਰਮੈਨ ਲਾ ਦੇਣਗੇ ਜਾਂ ਮੈਨੂੰ ਪੰਜ ਛੇ ਸਾਲ ਹੋਰ ਮਿਲ ਜਾਣਗੇ, ਤਾਂ ਫਿਰ ਇਹ
ਜੀ, ਹੂੰ ਨਿੱਜੀ, ਆਪਣੇ ਨਿੱਜੀ ਹਿੱਤ, ਆਪਣੇ ਨਿੱਜੀ ਹਿੱਤ,
ਆਪਣੇ ਆਪਣੇ ਨਿੱਜੀ ਹਿੱਤਾਂ ਦੀ ਖਾਤਰ ਜਿਹੜੇ ਸੰਵਿਧਾਨ ਨੂੰ ਤਾਕ ਕੇ ਤਾਕ ਤੇ ਰੱਖ ਕੇ ਕੁਰਸੀਆਂ ਬਚਾਉਂਦੇ ਆ, ਉਹ ਜਿਹੜੇ ਆ ਦੇਸ਼ ਦੇ ਅਸੀਂ ਕਹਿ ਦੇਵਾਂਗੇ ਹਿੱਤ ਦੇ ਵਿੱਚ ਨਹੀਂ, ਉਹ ਆਪਣੇ ਨਿੱਜੀ ਸਵਾਰਥਾਂ ਦੀ ਖਾਤਰ ਲੋਕਾਂ ਦੀ ਆਜ਼ਾਦੀ ਨੂੰ, ਲੋਕਾਂ ਦੇ ਇਨਸਾਫ ਨੂੰ, ਲੋਕਾਂ ਦੇ ਭਾਈਚਾਰੇ ਨੂੰ ਉਹ ਸੱਟ ਮਾਰਦੇ ਆ।
ਹੂੰ ਹੂੰ
ਇਸ ਕਰਕੇ ਅੱਜ ਦਾ ਦਿਨ ਜਿਹੜਾ ਆ ਇਹ ਬੜਾ ਹੀ ਇੰਪੋਰਟੈਂਟ ਦਿਨ ਆ ਕਿ ਜੇਕਰ ਜਿਹੜੀ ਗੁਰੂਆਂ ਦੀ ਫਿਲਾਸਫੀ ਸੀ ਵੀ ਜੇਕਰ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਗਲੀ ਤਲੀ ਮੇਰੀ ਆਓ, ਇੱਥੇ ਤਾਂ ਇਹ ਸੀ ਵੀ ਜਦੋਂ ਸੰਵਿਧਾਨ ਦੀ ਰਾਖੀ ਲਈ ਤੁਸੀਂ ਰਖਵਾਲੇ ਬਣ ਗਏ ਆ ਤੇ ਤੁਹਾਡੇ ਅੰਡਰ ਹੋ ਕਿੱਦਾਂ ਜਾਵੇ ਗਲਤ ਕੰਮ।
ਬਿਲਕੁਲ।
ਤੇ ਮੈਂ ਇੱਥੇ ਐਗਜ਼ਾਮਪਲ ਦੇਣੀ ਚਾਹੁੰਦਾ ਕਿ ਜਦੋਂ ਟੀ ਐਨ ਸੈਸ਼ਨ ਭਾਰਤ ਦੇ ਇਲੈਕਸ਼ਨ ਕਮਿਸ਼ਨ ਬਣੇ ਆ ਤੇ ਜੋ ਸੰਵਿਧਾਨ ਦੇ ਵਿੱਚ ਹੱਕ ਸੀਗੇ ਇਲੈਕਸ਼ਨ ਕਮਿਸ਼ਨ ਨੂੰ, ਉਹਨੂੰ ਸਿਰਫ ਤੇ ਸਿਰਫ ਉਹਨਾਂ ਦੀ ਇੰਪਲੀਮੈਂਟੇਸ਼ਨ ਕਰਵਾਈ ਸੀ ਤੇ ਸਰਕਾਰ ਦੀਆਂ ਚੀਕਾਂ ਨਿਕਲ ਗਈਆਂ ਸੀਗੀਆਂ।
ਹੂੰ ਕੀ ਬਾਤ ਹੈ। ਹੂੰ ਇਸੇ ਕਰਕੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਸਰ।
ਯਾਦ ਇਸ ਕਰਕੇ ਕੀਤਾ ਜਾਂਦਾ ਕਿ ਉਹਨਾਂ ਦਾ ਨਿੱਜੀ ਸਵਾਰਥ ਨਹੀਂ ਸੀ। ਉਹ ਕਹਿੰਦਾ ਮੈਂ ਤਾਂ ਕਾਨੂੰਨ ਕੋਈ ਬਣਾਉਣ ਵਾਲਾ ਥੋੜ੍ਹਾ ਆ, ਮੈਂ ਤਾਂ ਕਾਨੂੰਨ ਦੀ ਇੰਪਲੀਮੈਂਟੇਸ਼ਨ ਕਰਵਾਉਣ ਵਾਲਾ।
ਕੀ ਬਾਤ ਹੈ।
ਤੇ ਜੇਕਰ ਹੁਣ ਰਖਵਾਲੇ ਜਿਹੜੇ ਆ, ਜਿਨ੍ਹਾਂ ਨੂੰ ਬਿਠਾਇਆ ਜਾਂਦਾ ਆ ਕਿਸੇ ਵੀ ਕੁਰਸੀ ਦੇ ਉੱਤੇ, ਉਹ ਨਿੱਜੀ ਸਵਾਰਥ ਦੀ ਖਾਤਰ ਲੋਕਾਂ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਉਣਗੇ ਤੇ ਫਿਰ ਸੰਵਿਧਾਨ ਨੂੰ ਲੋਕ ਮਾੜਾ ਹੀ ਕਹਿਣਗੇ।
ਕੀ ਸੱਚਮੁੱਚ ਵਾੜ ਖੇਤ ਨੂੰ ਖਾ ਰਹੀ ਹੈ ਸਰ?
ਉਹ ਉਹ ਲੋਕ ਮਾੜਾ ਕਹਿਣਗੇ, ਉਹ ਲੋਕ ਮਾੜਾ ਕਹਿਣਗੇ ਜਿਹੜੇ ਲੋਕਾਂ ਦੇ ਨਿੱਜੀ ਸਵਾਰਥ ਦੇਸ਼ ਦੀ ਸ਼ਾਨ ਤੋਂ ਵੱਡੇ ਆ।
ਹੂੰ ਮੇਰਾ ਮੇਰਾ ਕੁਐਸਚਨ ਹੈ ਸਰ ਕਿ ਵਾੜ ਸੱਚਮੁੱਚ ਖੇਤ ਨੂੰ ਖਾ ਰਹੀ ਖਾ ਰਹੀ ਹੈ?
ਹਾਂਜੀ, ਕੀ ਕੀ ਕੁਐਸਚਨ ਤੁਹਾਡਾ ਸੀ? ਹਾਂਜੀ, ਵਾੜ ਖੇਤ ਨੂੰ ਛੱਡ ਕੇ ਮੈਂ ਤਾਂ ਕਹਿੰਦਾ ਹੁਣ ਖੇਤ ਦੇ ਵਿੱਚ ਏਦਾਂ ਦਾ ਲੱਗਣ ਲੱਗ ਪਿਆ ਵੀ ਕੁਛ ਹੈ ਹੀ ਨਹੀਂ,
ਖਤਮ ਹੋ ਗਿਆ ਹੈ?
ਖਤਮ ਏਦਾਂ ਹੋ ਗਿਆ ਕਿ ਜਿੱਥੇ ਸਕੂਲਾਂ ਦੇ ਵਿੱਚ ਸਾਰੇ ਲੋਕ ਇਕੱਠੇ ਪੜ੍ਹਦੇ ਸੀ ਔਰ ਸਰਕਾਰ ਉਹਨਾਂ ਸਕੂਲਾਂ ਤੇ ਪੈਸਾ ਲਾਉਂਦੀ ਸੀ ਔਰ ਸਰਕਾਰ ਐਜੂਕੇਸ਼ਨ ਦੀ ਜ਼ਿੰਮੇਵਾਰ ਸੀ, ਅੱਜ ਸਰਕਾਰਾਂ ਜਿਹੜੀਆਂ ਸਰਕਾਰੀ ਸਕੂਲ ਬੰਦ ਕਰਕੇ ਪ੍ਰਾਈਵੇਟ ਅਦਾਰਿਆਂ ਨੂੰ ਦੇ ਰਹੀਆਂ
ਜੀ, ਹੂੰ
ਔਰ ਪ੍ਰਾਈਵੇਟ ਅਦਾਰੇ ਮਨਮਾਨੀ ਦੀਆਂ ਫੀਸਾਂ ਲੈਣ ਕਾਰਨ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਐਜੂਕੇਸ਼ਨ ਉਹਦੇ ਹੱਥਾਂ ਤੋਂ ਉਹਨਾਂ ਦੇ ਕੋਲੋਂ ਖੋਹੀ ਜਾ ਰਹੀ ਹੈ।
ਤੇ ਸਰਕਾਰਾਂ ਫਿਰ ਗੱਲਾਂ ਬਹੁਤ ਕਰਦੀਆਂ ਨੇ ਐਜੂਕੇਸ਼ਨ ਨੂੰ ਲੈ ਕੇ।
ਸਰਕਾਰਾਂ ਗੱਲਾਂ ਤਾਂ ਕਰਦੀਆਂ ਕਿਉਂਕਿ ਸਰਕਾਰਾਂ ਨੂੰ ਦਾਲ ਫੁਲਕਾ ਜਿਹੜਾ ਵਧੀਆ ਚੱਲ ਰਿਹਾ ਪ੍ਰਾਈਵੇਟਾਈਜੇਸ਼ਨ ਦੇ ਕੋਲੋਂ, ਉਹਨਾਂ ਨੂੰ ਗੱਫੇ ਜਿਹੜੇ ਆ ਉਹ ਜ਼ਿਆਦਾ ਮਿਲਦੇ ਆ।
ਜੀ,
ਨਹੀਂ ਤਾਂ ਸਾਨੂੰ ਹਾਲੇ ਤੱਕ ਯਾਦ ਆ ਕਿ ਸਕੂਲਾਂ ਦੀ ਕੋਈ ਸ਼ਾਨ ਹੁੰਦੀ ਸੀ, ਭਾਵੇਂ ਝੰਡਾ ਫਲੈਗ ਡੇ ਆਇਆ, ਕਦੇ ਕੋਈ ਆਇਆ, ਭਾਵੇਂ ਇੱਕ ਟਕਾ ਟਕਾ ਇਕੱਠਾ ਕੀਤਾ ਜਾਂ ਪੰਜ ਪੰਜ ਪੈਸੇ ਇਕੱਠੇ ਕੀਤੇ, ਦੇਸ਼ ਦਾ ਕੋਈ ਨਾਂ ਸੀਗਾ।
ਜੀ।
ਅੱਜ ਕਿੱਥੇ ਸਰਕਾਰਾਂ ਪਹਿਲਾਂ ਪਿੰਡ ਪਿੰਡ 'ਚ ਸਕੂਲ ਖੋਲ੍ਹਣ ਲੱਗੀਆਂ ਸੀਗੀਆਂ, ਹੁਣ ਸਰਕਾਰਾਂ ਬਹਾਨੇ ਮਾਰਦੀਆਂ ਜੀ ਬੱਚੇ ਹੈ ਨਹੀਂ। ਬੱਚੇ ਕਿੱਦਾਂ ਹੈ ਨਹੀਂ? ਆਹ ਜਿਹੜੀਆਂ ਗੱਡੀਆਂ ਨਿੱਤ ਪ੍ਰਾਈਵੇਟ ਇੰਨੀਆਂ ਤੁਰੀਆਂ ਫਿਰਦੀਆਂ ਸਵੇਰ ਨੂੰ, ਸੜਕਾਂ ਤੇ ਲੰਘਣ ਦਾ ਸਾਹ ਨਹੀਂ, ਉਹ ਉਹਨਾਂ ਗੱਡੀਆਂ 'ਚ ਬੱਚੇ ਹੀ ਜਾ ਰਹੇ ਸਕੂਲਾਂ ਨੂੰ।
ਜੀ।
ਉਹ ਜਿਹੜੇ ਬੱਚੇ ਜਾ ਰਹੇ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ, ਸਰਕਾਰ ਆਪਣੇ ਸਕੂਲਾਂ ਨੂੰ ਕਿਉਂ ਨਹੀਂ ਦੇਖ ਰਹੀ?
ਮਤਲਬ ਜਿਸ ਤਰ੍ਹਾਂ ਦਾ ਸੁਪਨਾ ਲੈ ਕੇ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ ਸੀ, ਕੀ ਲੱਗ ਰਿਹਾ ਜੱਸਾ ਸਾਹਿਬ ਕਿ ਉਹ ਬਾਬਾ ਸਾਹਿਬ ਦਾ ਸੁਪਨਾ ਕਿਤੇ ਨਾ ਕਿਤੇ ਅਧੂਰਾ ਕੁਛ ਇੱਕ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ?
ਸਰਕਾਰਾਂ ਵੱਲੋਂ ਵੀ ਕੀਤਾ ਜਾ ਰਿਹਾ, ਖਾਸ ਕਰਕੇ ਜਿਨ੍ਹਾਂ ਦੀ ਖਾਤਰ ਬਾਬਾ ਸਾਹਿਬ ਨੇ ਸਾਰੀ ਜ਼ਿੰਦਗੀ ਲਾਈ ਵੀ ਇਹ ਡਾਊਨ ਟ੍ਰੋਡਨ ਉੱਪਰ ਆ ਜਾਣ।
ਹੂੰ
ਮੈਂ ਉਹਨਾਂ ਨੂੰ ਵੀ ਅੱਜ ਕਹਿੰਦਾ ਕਿ ਉਹਨਾਂ ਦੇ ਵਿੱਚੋਂ ਵੀ ਜਿਹੜੇ ਰਾਸ਼ਟਰਪਤੀ ਬਣੇ, ਸੰਵਿਧਾਨ ਦੇ ਰਖਵਾਲੇ ਬਣੇ, ਉਹਨਾਂ ਨੇ ਵੀ ਆਪਣੇ ਪੀਰੀਅਡ ਦੇ ਵਿੱਚ ਦੇਖਣਾ ਚਾਹੀਦਾ ਕਿ ਕਿੰਨੇ ਕੁ ਕਾਨੂੰਨ ਦੇ ਮੁਤਾਬਕ ਉਹਨੇ ਜਿਹੜੇ ਆ ਕਾਨੂੰਨਾਂ ਨੂੰ ਦੇਖਿਆ ਔਰ ਕਾਨੂੰਨਾਂ ਨੂੰ ਪਾਸ ਕੀਤਾ ਔਰ ਕਿਉਂ ਕੀਤਾ। ਇਸ ਕਰਕੇ ਜਿਹੜਾ ਅੱਜ ਦਾ ਦਿਨ ਆ, ਇਹ ਬਾਬਾ ਸਾਹਿਬ ਨੇ ਜਿਹੜੇ ਸੁਪਨਾ ਲਿਆ ਸੀ ਕਿ ਦੇਸ਼ ਦੀ ਆਜ਼ਾਦੀ ਜਿਹੜੀ ਮੁੜ ਕੇ ਇਹ ਗੁਲਾਮੀ 'ਚ ਕਨਵਰਟ ਨਹੀਂ ਹੋਣੀ ਚਾਹੀਦੀ। ਅੱਜ ਤਾਂ ਲੋਕਾਂ ਨੂੰ ਇਹ ਲੱਗਣ ਲੱਗ ਪਿਆ ਕਿ ਕੋਈ ਉੱਚੀ ਬੋਲ ਨਹੀਂ ਸਕਦਾ, ਕੋਈ ਕੁਛ ਹੋ ਨਹੀਂ ਸਕਦਾ, ਪਤਾ ਨਹੀਂ ਸਰਕਾਰਾਂ ਕਿਹੜੀ ਵੇਲੇ ਕਿਹੜਾ ਕਾਨੂੰਨ ਲਾ ਕੇ ਕਿਸੇ ਨੂੰ ਅੰਦਰ ਦੇ ਦੇਣਗੀਆਂ।
ਹੂੰ ਬਿਲਕੁਲ।
ਤੇ ਜਿਹੜੇ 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 ਖਾਸ ਕਰਕੇ ਸ਼ਡਿਊਲਡ ਕਾਸਟ ਲੋਕ ਆ, ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਸਿਵਾਏ ਇੱਕ ਪ੍ਰਾਈਮ ਮਿਨਿਸਟਰ ਦੇ ਸਾਰੀਆਂ ਕੁਰਸੀਆਂ ਤੇ ਬਹਿਣ ਦਾ, ਉਹ ਆਪਣੇ ਅੰਦਰ ਝਾਕਣ, ਉਹ ਆਪਣੇ ਅੰਦਰ ਦੇਖਣ ਕਿ ਉਹਨਾਂ ਨੇ ਕੁਰਸੀ ਤੇ ਬੈਠ ਕੇ ਕੀਤਾ ਕੀ ਹੈ।
ਹੂੰ ਬਿਲਕੁਲ।
ਜਿਸ ਆਵਾਜ਼ ਨੂੰ ਬਾਬਾ ਸਾਹਿਬ ਨੇ ਕਿਹਾ ਸੀ ਕਿ ਮੇਰੇ ਤੋਂ ਦੇਸ਼ ਵੱਡਾ ਔਰ ਦੇਸ਼ ਤੋਂ ਮੇਰਾ ਸਮਾਜ ਵੱਡਾ, ਅੱਜ ਉਹ ਦੱਸਣ ਆਪਣੇ ਸਮਾਜ ਨੂੰ ਕਿ ਉਹ ਕੁਰਸੀ ਤੇ ਬੈਠ ਕੇ ਕਰਕੇ ਕੀ ਆਏ ਆ। ਤੇ ਸਮਾਜ ਵੀ ਉਹਨਾਂ ਨੂੰ ਪੁੱਛੇ ਕਿ ਤੁਸੀਂ ਕਾਨੂੰਨ ਦੀ ਰਖਵਾਲੀ ਕਰਨ ਗਏ ਸੀ ਜਾਂ ਕੀ ਕਰਨ ਗਏ ਸੀ? ਸਮਾਜ ਦੇ ਜਿਹੜੇ ਸਾਡੇ ਹੱਕ ਸੀ, ਸੰਵਿਧਾਨਕ ਹੱਕ ਸੀ, ਉਹਨਾਂ ਤੇ ਡਾਕਾ ਪਿਆ ਕਿਉਂ ਆ?
ਬਿਲਕੁਲ।
ਇਸ ਕਰਕੇ ਅੱਜ ਦਾ ਦਿਨ ਜਿਹੜਾ ਆ, ਇਹ ਜਿੱਥੇ ਮੈਂ ਲੱਖ ਲੱਖ ਵਧਾਈ ਦਿੰਦਾ ਆ ਸਾਰੇ ਦੇਸ਼ ਵਾਸੀਆਂ ਨੂੰ ਕਿ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ, ਉੱਥੇ ਮੈਂ ਇਹ ਵੀ ਕਹਿੰਦਾ ਕਿ ਜਿਨ੍ਹਾਂ ਨੂੰ ਸੰਵਿਧਾਨਕ ਕੁਰਸੀਆਂ ਮਿਲੀਆਂ ਉਹ ਆਪਣੀ ਅੰਤਰ ਆਤਮਾ ਨੂੰ ਦੇਖ ਕੇ ਕੰਮ ਕਰਨ, ਤਾਂ ਜਾ ਕੇ ਕੋਈ ਫਾਇਦਾ ਆ। ਨਹੀਂ ਤਾਂ ਐਵੇਂ ਨਾਂ ਦੇ ਅਹੁਦਿਆਂ ਤੇ ਬੈਠ ਕੇ ਕੋਈ ਕਦੀ ਵੀ ਦੁਨੀਆ ਤੇ ਨਾਂ ਨਹੀਂ ਰਹਿੰਦੇ, ਨਾਂ ਉਹਨਾਂ ਦੇ ਰਹਿੰਦੇ ਆ ਜਿਹੜੇ ਆਪਣੇ ਹਿੱਤਾਂ ਨੂੰ ਪਰੇ ਕਰਦੇ ਹੋਏ ਦੇਸ਼ ਦੀ ਸ਼ਾਨ ਔਰ ਆਨ ਦੀ ਖਾਤਰ ਆਪਣੇ ਆਪ ਦੀ ਕੁਰਸੀ ਵੀ ਤਿਆਗਣੀ ਪੈ ਜਾਵੇ ਤਾਂ ਤਿਆਗ ਦੇਣ।
ਬਿਲਕੁਲ। ਸੋ ਜੱਸਲ ਸਾਹਿਬ, ਤੁਸੀਂ ਗੱਲਬਾਤ ਕੀਤੀ ਹੈ ਸੰਵਿਧਾਨ ਦਿਵਸ ਤੇ, ਬਹੁਤ ਚੰਗਾ ਲੱਗਾ ਔਰ ਬਹੁਤ ਵੱਡੀ ਗੱਲ ਤੁਸੀਂ ਇਹ ਕੀਤੀ ਹੈ ਕਿ ਜਿਨ੍ਹਾਂ ਲੋਕਾਂ ਨੂੰ ਸਮਾਜ ਨੇ ਜ਼ਿੰਮੇਵਾਰੀ ਸੌਂਪੀ ਸੀ ਕਿ ਤੁਸੀਂ ਜਾ ਕੇ ਸਾਡੇ ਹੱਕਾਂ ਦੀ ਗੱਲ ਕਰਨੀ ਹੈ, ਸਾਡੇ ਦੁੱਖ ਤਕਲੀਫਾਂ ਦੀ ਗੱਲ ਕਰਨੀ ਹੈ, ਸੰਵਿਧਾਨ ਦੀ ਰੱਖਿਆ ਦੀ ਗੱਲ ਕਰਨੀ ਹੈ, ਲੇਕਿਨ ਉਹ ਜਾ ਕੇ ਮਿੱਟੀ ਦੇ ਮਾਧੋ ਬਣ ਗਏ। ਉਹਨਾਂ ਨੂੰ ਸਮਾਜ ਵੀ ਭੁੱਲ ਗਿਆ, ਸਮਾਜ ਦੇ ਨਾਲ ਕੀਤੇ ਹੋਏ ਵਾਅਦੇ ਵੀ ਭੁੱਲ ਗਏ ਔਰ ਬਾਬਾ ਸਾਹਿਬ ਵੱਲੋਂ ਜਿਹੜਾ ਸੰਵਿਧਾਨ ਲਿਖ ਕੇ ਦਿੱਤਾ ਗਿਆ ਸੀਗਾ ਵੀ ਉਸ ਸੰਵਿਧਾਨ ਦੇ ਤਹਿਤ ਹੀ ਸਭ ਕੁਝ ਚੱਲੇਗਾ, ਉਸ ਦੇ ਉੱਪਰ ਵੀ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੀ ਕਮਜ਼ੋਰੀ ਦੀ ਖਾਤਰ ਅੱਜ ਪ੍ਰਸ਼ਨ ਚਿੰਨ੍ਹ ਜਿਹੜੇ ਆ ਉਹ ਖੜੇ ਕੀਤੇ ਜਾ ਰਹੇ ਨੇ। ਸਰ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਜਾਂਦੇ ਜਾਂਦੇ ਮੈਂ ਇਹੋ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਕਈ ਨਾਮ ਬਹੁਤ ਸੋਹਣੇ ਰੱਖਦੇ ਹਾਂ, ਸੰਵਿਧਾਨ ਬਚਾਓ ਐਸੋਸੀਏਸ਼ਨ, ਸੰਵਿਧਾਨ ਬਚਾਓ ਮੋਰਚਾ, ਸੰਵਿਧਾਨ ਬਚਾਓ ਕਮੇਟੀ, ਸੰਵਿਧਾਨ ਬਚਾਓ ਇਹ, ਪਰ ਜਿਹੜੇ ਉਹ ਕੰਮ ਕਰ ਰਹੇ ਆ ਇਹਨਾਂ ਨਾਵਾਂ ਦੇ ਥੱਲੇ, ਉਹ ਦੱਸਣ ਤਾਂ ਸਹੀ ਵੀ ਕਰ ਕੀ ਰਹੇ ਆ।
ਹੂੰ
ਕੀ ਪੋਸਟਾਂ ਪਾਉਣ ਦੇ ਨਾਲ ਹੋ ਜਾਣਾ? ਲੋਕਾਂ ਦਾ ਦਿਲ ਜਿੱਤਿਆ ਉਹਨਾਂ ਨੇ? ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ? ਇਸ ਕਰਕੇ ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣਾ ਆਪਣਾ ਪ੍ਰਣ ਕਰੋ, ਆਪਣੇ ਆਪਣੇ ਮਨ ਦੇ ਨਾਲ ਸਮਝੌਤਾ ਕਰੋ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਸਾਹਿਬ ਦੇ ਪਾਏ ਹੋਏ ਪੂਰਨਿਆਂ ਤੇ ਜੇਕਰ ਚੱਲਣਾ ਆ ਤੇ ਸਾਨੂੰ ਆਪਣੇ ਆਪ ਨੂੰ ਕੁਰਬਾਨੀ ਲਈ ਤਿਆਰ ਰੱਖਣਾ ਚਾਹੀਦਾ, ਤਾਂ ਜਾ ਕੇ ਦੇਸ਼ ਦੀ ਸ਼ਾਨ ਔਰ ਆਨ ਜਿਹੜੀ ਹੈ ਬਚਣੀ ਹੈ। ਨਹੀਂ ਤਾਂ ਐਵੇਂ ਗੱਲਾਂ ਆ ਕਿ ਅਸੀਂ ਜੀਵਨ ਕੱਟ ਕੇ ਚਲੇ ਜਾਣਾ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਇਹੋ ਹੀ ਕਹੂੰਗਾ ਕਿ ਆਪਣੇ ਆਪਣੇ ਫਰਜ਼ ਨੂੰ ਪਛਾਣਨ ਲਈ, ਮਿੱਤਰ ਤੇ ਦੁਸ਼ਮਣ ਨੂੰ ਪਛਾਣਨ ਲਈ ਸਾਨੂੰ ਆਪਣੇ ਆਪ ਨੂੰ ਅੱਜ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਕੀ ਕਰਨਾ ਹੈ।
ਸੋ ਬਹੁਤ ਬਹੁਤ ਮਿਹਰਬਾਨੀ ਜੱਸਲ ਸਾਹਿਬ, ਤੁਸੀਂ ਗੱਲਬਾਤ ਕੀਤੀ ਆ, ਫੋਨ ਲਾਈਨ ਤੇ ਗੱਲਬਾਤ ਕੀਤੀ ਆ, ਸ਼ੁਕਰੀਆ ਸਰ, ਮਿਹਰਬਾਨੀ।
Thank you.